ਹਰੀਸ਼ ਬੱਠਲ ਲੱਕੀ ਪਟਿਆਲਾ ਗਿਰੋਹ ਦੇ ਸ਼ਾਰਪ ਸ਼ੂਟਰ ਅਨਵੀਰ ਰਾਣਾ ਦਾ ਮੋਹਾਲੀ ਸੀਆਈਏ ਟੀਮ ਵੱਲੋਂ ਖਰੜ ਦੇ ਭੁਖੜੀ ਪਿੰਡ ਦੇ ਬੰਦ ਪਏ ਫਲਾਟਾਂ ਵਿੱਚ ਕੀਤਾ ਗਿਆ ਇਨਕਾਊਂਟਰ ਕਈ ਮਾਮਲਿਆਂ ਵਿੱਚ ਲੋੜਿੰਦਾ ਸੀ ਕਥਿਤ આરોપી ਰੋਪੀ ਵੱਲੋਂ ਪੁਲਿਸ ਦੇ ਕਿਤੇ ਗਏ 3 ਰਾਉਂਡ ਫਾਇਰ ਜਵਾਬੀ ਕਾਰਵਾਈ ਵਿੱਚ ਰਣਵੀਰ ਰਾਣਾ ਜ਼ਖਮੀ ਪੁਲਿਸ ਵੱਲੋਂ ਕਥਿਤ ਦੋਸ਼ੀ ਨੂੰ ਜ਼ਿਲ੍ਹਾ ਹਸਪਤਾਲ ਮੋਹਾਲੀ ਵਿੱਚ ਕਰਵਾਇਆ ਗਿਆ ਦਾਖਲ ਇੰਨ ਕੁਝ ਦਿਨ ਪਹਿਲਾਂ ਤੁਹਾਨੂੰ ਪਤਾ ਹੋਣਾ ਕਿ ਕੁਝ ਬੰਦੇ ਸਾਡੇ ਵਾਂਟਡ ਸੀਗੇ ਜਿਹੜੇ ਮੁਹਾਲੀ ਪੁਲਿਸ ਕੋਲ ਵੀ ਤੇ ਇਹਨਾਂ ਨੇ ਚੰਡੀਗੜ੍ਹ ਦੇ ਵਿੱਚ ਜਿਹੜਾ ਰਜੈਂਟਾ ਹੋਟਲ ਦਾ ਓਨਰ ਆਪਣਾ ਹੈਗਾ ਮੁਹਾਲੀ ਵਾਲਾ ਉਹਨਾਂ ਦੇ ਚੰਡੀਗੜ੍ਹ ਤੇ ਰੈ residense ਦੇ ਉੱਪਰ ਫਾਇਰਿੰਗ ਕੀਤੀ ਗਈ ਸੀਗੀ ਉਹਦੇ ਉੱਪਰ ਵਰਕ ਕਰਦੇ ਹੋਏ ਜਿਹੜਾ ਕੱਲ ਮੁਹਾਲੀ ਪੁਲਿਸ ਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਆਈ ਕਿ ਕੁਝ ਬੰਦੇ ਜਿਹੜੇ ਹੈਗੇ ਉਹਨਾਂ ਕੋਲ ਵੈਪਨ ਵੀ ਹੈ ਤੇ ਹੋਰ ਵਾਰਦਾਤ ਕਰਨ ਲਈ ਇਹ ਉਤਸੁਕ ਹੈਗੇ ਨੇ ਤੇ ਉਹਦੇ ਚ ਦੋ ਮੁੰਡੇ ਜਿਹੜੇ ਹੈਗੇ ਅਰਜੋਤ ਤੇ ਜਸ਼ਨ ਅਰੈਸਟ ਕੀਤੇ ਗਏ ਸੀ ਮੁਹਾਲੀ ਪੁਲਿਸ ਵੱਲੋਂ ਉਸ ਤੋਂ ਬਾਅਦ ਉਹਨਾਂ ਦੀ ਨਿਸ਼ਾਨ ਉਹ ਰਣਵੀਰ ਸੌਰੀ ਅਰਜੋਤ ਤੇ ਜਸ਼ਨ ਪਹਿਲਾਂ ਅਰੈਸਟ ਕੀਤੇ ਸੀ ਰਣਵੀਰ ਜਿਹੜਾ ਹੈਗਾ ਉਹਦੀ ਇਨਫੋਰਮੇਸ਼ਨ ਸਵੇਰੇ ਸੀਆਈਏ ਮੁਹਾਲੀ ਨੂੰ ਮਿਲੀ ਸੀਗੀ ਤੇ ਉਹਦੇ ਚ ਜਦੋਂ ਇਹਨਾਂ ਨੂੰ ਟਰੈਪ ਲਾਇਆ ਗਿਆ ਖਰੜ ਦੇ ਨੇੜੇ ਤੇੜੇ ਨੂੰ ਫੜਨ ਲਈ ਇਹ ਤਾਂ ਪਿੰਡ ਇੱਥੇ ਨੇੜੇ ਹੈਗਾ ਤਾਂ ਉਹਨੇ ਤਿੰਨ ਫਾਇਰ ਪੁਲਿਸ ਪਾਰਟੀ ਦੇ ਉੱਪਰ ਕੀਤੇ ਤੇ ਜਵਾਬੀ ਫਾਇਰਿੰਗ ਦੇ ਵਿੱਚ ਉਹਦਾ ਇੱਕ ਲੈਗ ਸ਼ਾਟ ਹੋਇਆ ਉਹਦੇ ਲੱਤ ਦੇ ਵਿੱਚ ਗੋਲੀ ਲੱਗੀ ਦੀਸ ਇਸ ਦਾ ਅਪਡੇਟ ਮਾਸੀਆ ਸਭ ਤੋਂ ਕੀ ਉਹਦੇ ਪਹਿਲਾਂ ਬੈਕਗ੍ਰਾਉਂਡ ਇਹਨਾਂ ਤਿੰਨਾਂ ਦੇ ਉੱਪਰ ਜਿਹੜੇ ਤਿੰਨ ਬੰਦੇ ਫੜੇ ਗਏ ਆ ਅਰਸ਼ਜੋਤ ਜਸ਼ਨ ਤੇ ਰਣਵੀਰ ਇਹਨਾਂ ਤਿੰਨਾਂ ਦੇ ਉੱਪਰ ਤਕਰੀਬਨ 3-3 4-4 ਪਰਚੇ ਦਰਜ ਹੈਗੇ ਆ ਮੋਹਾਲੀ ਦੇ ਵਿੱਚ ਐਸਐਸਓਸੀ ਮੋਹਾਲੀ ਚ ਸੁਹਾਣਾ ਥਾਣਾ ਮਾਜਰੀ ਥਾਣਾ ਡਿਫਰੈਂਟ ਡਿਫਰੈਂਟ ਥਾਣੇ ਜਿੱਥੇ ਇਹਨਾਂ ਦੇ ਪਰਚੇ ਦਰਜ ਹੈ ਅਰਸ਼ ਜਿਹੜਾ ਹੈਗਾ ਇਹ ਪਹਿਲਾਂ ਵੀ ਇਨਵੋਲਡ ਸੀਗਾ ਜਿਹੜਾ ਇੱਕ ਬੰਟੀ ਬੈਂਸ ਦੇ ਉੱਪਰ ਕਟਾਨੀ ਦੇ ਉੱਪਰ ਫਾਇਰਿੰਗ ਹੋਈ ਸੀ ਉਹਦੇ ਚ ਵੀ ਇਨਵੋਲਡ ਸੀਗਾ ਜੀ ਇਹ ਬੰਦਾ ਲੱਕੀ ਪਟਿਆਲ ਗੈਂਗ ਨਾਲ ਇਹ ਤਿੰਨੋਂ ਬੰਦੇ ਸਬੰਧਤ ਹੈ ਰਿਕਵਰੀ ਰਿਕਵਰੀ ਇਹਨਾਂ ਤੋਂ ਹਲੇ ਕੱਲ ਇੱਕ ਪਿਸਟਲ ਸਾਨੂੰ ਮਿਲ ਗਿਆ ਸੀ ਸਰਟੀ ਬੋਰ ਦਾ ਅੱਜ ਇੱਕ ਪਿਸਟਲ ਹੋਰ ਮਿਲਿਆ ਉਹ ਅਸੀਂ ਚੈੱਕ ਕਰ ਰਹੇ ਹਾਂ ਜੀ ਫਿਰ ਕਿੱਥੇ ਰਹੇ ਨੇ ਆਹ ਵਾਲੇ ਸੇ ਇਹ ਖਰੜ ਦੇ ਇੱਕ ਖਰੜਦਾਰ ਇਹਨਾਂ ਵਾਲਾ ਜਿਹੜਾ ਅਰਸ਼ ਹੈ ਉਹ ਬੱਲੋ ਮਾਜਰੇ ਦਾ ਰਹਿਣ ਵਾਲਾ ਇੱਥੇ ਆਪਦਾ ਕਿੰਨੇ ਕਿੰਨੇ ਰਾਉਂਡ ਹੋਏ ਜੀ ਫਾਇਰ ਜੀ ਤਿੰਨ ਫਾਇਰ ਇਹਦੇ ਵੱਲੋਂ ਰਾਉਂਡ ਕੀ ਫਾਇਰ